ਅੰਮ੍ਰਿਤਪਾਲ ਅੱਜ ਇਲੈਕਸ਼ਨ ਲੜ ਰਿਹਾ ਵਾ, ਕਈ ਲੋਕ ਕਈ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਕਰ ਰਹੇ ਨੇ। ਅੰਮ੍ਰਿਤਪਾਲ ਨੇ ਕਾਫੀ ਮਤਲਬ ਵੀ ਨਾਂਹ ਵੀ ਕੀਤੀ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਤੇ ਫਿਰ ਵੀ ਸੰਗਤਾਂ ਦੇ ਜ਼ੋਰ ਪਾਉਣ ਤੇ ਅੰਮ੍ਰਿਤਪਾਲ ਮੰਨ ਗਿਆ। ਅੰਮ੍ਰਿਤਪਾਲ ਬਾਹਰ ਆ ਜਾਂਦਾ ਤੇ ਬਾਹਰ ਆ ਕੇ ਉਹਨੇ ਕੋਈ ਸ਼ਰਾਬ ਦੇ ਠੇਕੇ ਨਹੀਂ ਖੋਲ੍ਹਣੇ, ਉਹਨੇ ਕੋਈ ਭੁੱਕੀ ਦੇ ਠੇਕੇ ਨਹੀਂ ਖੋਲ੍ਹਣੇ, ਉਹਨੇ ਕੋਈ ਸਮੈਕ ਨਹੀਂ ਵੇਚਣੀ। ਉਹਨੇ ਇਹਨਾਂ ਚੀਜ਼ਾਂ ਤੋਂ ਸਾਰੀਆਂ ਤੋਂ ਨੌਜਵਾਨਾਂ ਨੂੰ ਬਚਾ ਕੇ, ਪਿਛਲੀ ਵਾਰੀ ਉਸੇ ਖਡੂਰ ਸਾਹਿਬ ਹਲਕੇ ਤੋਂ ਬੀਬੀ ਖਾਲੜਾ ਜੀ ਖਲੋਤੇ ਸੀ ਤੇ ਬੀਬੀ ਖਾਲੜਾ ਨੂੰ ਹਰਾ ਕੇ ਤੇ ਅਸੀਂ ਆਪਣੇ ਮੂੰਹ ਤੇ ਆਪੇ ਕਾਲਖ ਪੂੰਝੀ ਆ, ਤੇ ਇਸ ਕਾਲਖ ਨੂੰ ਆਪਾਂ ਸਾਫ਼ ਕਰੀਏ ਇਸ ਵਾਰ ਅੰਮ੍ਰਿਤਪਾਲ ਨੂੰ ਜਿਤਾ ਕੇ। ਵਿਰਸਾ ਸਿੰਘ ਵਲਟੋਹਾ ਨੂੰ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ ਨਾ, ਤੇ ਇਹ ਵੀ ਜੇ ਆਪਣਾ ਕਾਗਜ਼ ਨਾ ਭਰਦੇ ਅੰਮ੍ਰਿਤਪਾਲ ਦੇ ਵਿਰੁੱਧ, ਤੇ ਜੇ ਕਿਤੇ ਬੈਠ ਜਾਂਦੇ, ਕਹਿੰਦੇ ਵੀ ਚਲੋ ਜੀ ਅਸੀਂ ਇਹ ਸੀਟ ਛੱਡ ਦੇ, ਜੇ ਕਿਤੇ ਹਾਰ ਜਾਣਗੇ ਤੇ ਫਿਰ ਵੀ ਤੇ ਇਹਨਾਂ ਜਰਨਾ, ਤੇ ਜੇ ਹਾਰਨ ਨਾਲੋਂ ਚੰਗਾ ਵਾ ਖੜੀ ਰੁਮਾਲੀ ਲੈ ਜਾਣ, ਆਪਣੀ ਸੀਟ ਛੱਡ ਦੇਣ ਵੀ ਇਹ ਅੰਮ੍ਰਿਤਪਾਲ ਦੇ ਕਰਕੇ ਆਪਣੀ ਸੀਟ ਛੱਡੀ।
ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਦੀਆਂ ਚੋਣਾਂ ਲੜ ਰਹੇ ਨੇ ਅਤੇ ਸਾਰਾ ਸਮੁੱਚਾ ਜਗਤ ਇਸ ਟਾਈਮ ਉਹਨਾਂ ਦੇ ਉੱਤੇ ਨਜ਼ਰ ਰੱਖ ਰਿਹਾ ਹੈ। ਖਡੂਰ ਸਾਹਿਬ ਦੀ ਸੀਟ ਦੇ ਉੱਤੇ ਹਰ ਇੱਕ ਬੰਦੇ ਦੀ ਨਜ਼ਰ ਹੈ ਤੇ ਤੁਹਾਨੂੰ ਖਾਲਸਾ ਜੀ ਨਾਲ ਮਿਲਾਉਂਦੇ ਆ, ਉਹ ਪੂਰੀ ਸਪੋਰਟ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ। ਜੋ ਵੇਖੋ ਅੰਮ੍ਰਿਤਪਾਲ ਅੱਜ ਇਲੈਕਸ਼ਨ ਲੜ ਰਿਹਾ ਵਾ, ਕਈ ਲੋਕ ਕਈ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਕਰ ਰਹੇ ਨੇ, ਤੇ ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਵੇਖੋ ਇੱਕ ਸੱਚਾ ਸੁੱਚਾ ਇਨਸਾਨ ਜਿਹੜਾ ਪੰਥ ਦੀ ਵਾਗਡੋਰ ਲੈ ਕੇ ਚੱਲਿਆ ਸੀ ਤੇ ਬਿਨਾਂ ਕਿਸੇ ਦੋਸ਼ ਤੋਂ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਤੇ ਅੰਮ੍ਰਿਤਪਾਲ ਨੇ ਕਾਫੀ ਮਤਲਬ ਵੀ ਨਾਂਹ ਵੀ ਕੀਤੀ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਤੇ ਫਿਰ ਵੀ ਸੰਗਤਾਂ ਦੇ ਜ਼ੋਰ ਪਾਉਣ ਤੇ ਅੰਮ੍ਰਿਤਪਾਲ ਮੰਨ ਗਿਆ। ਤੇ ਚਲੋ ਜੇ ਅੱਜ ਅੰਮ੍ਰਿਤਪਾਲ ਬਾਹਰ ਆ ਜਾਂਦਾ ਤੇ ਬਾਹਰ ਆ ਕੇ ਉਹਨੇ ਕੋਈ ਸ਼ਰਾਬ ਦੇ ਠੇਕੇ ਨਹੀਂ ਖੋਲ੍ਹਣੇ, ਉਹਨੇ ਕੋਈ ਭੁੱਕੀ ਦੇ ਠੇਕੇ ਨਹੀਂ ਖੋਲ੍ਹਣੇ, ਉਹਨੇ ਕੋਈ ਸਮੈਕ ਨਹੀਂ ਵੇਚਣੀ। ਉਹਨੇ ਇਹਨਾਂ ਚੀਜ਼ਾਂ ਤੋਂ ਸਾਰੀਆਂ ਤੋਂ ਨੌਜਵਾਨਾਂ ਨੂੰ ਬਚਾ ਕੇ ਪੰਜਾਬ ਤੇ ਪੰਜਾਬੀਅਤ ਦਾ ਰਾਖਾ ਇੱਕ ਪੰਜਾਬ ਦਾ ਬੱਚਾ ਵਾ, ਤੇ ਸਾਨੂੰ ਸਾਰਿਆਂ ਨੂੰ ਜਿਹੜਾ ਵੱਧ ਚੜ੍ਹ ਕੇ ਉਹਦਾ ਸਹਿਯੋਗ ਕਰਨਾ ਚਾਹੀਦਾ ਵਾ। ਅਸੀਂ ਅੰਮ੍ਰਿਤਸਰ ਹਲਕੇ ਦੇ ਵਿੱਚ ਰਹਿੰਦੇ ਹਾਂ ਤੇ ਜੇ ਕਿਤੇ ਸਾਡੇ ਵੱਸ ਹੁੰਦਾ ਤੇ ਅਸੀਂ ਵੀ ਆਪਣੀਆਂ ਵੋਟਾਂ ਅੰਮ੍ਰਿਤਪਾਲ ਨੂੰ ਪਾਉਂਦੇ, ਪਰ ਮਜਬੂਰੀ ਆ ਸਾਡੀ ਕਿ ਅਸੀਂ ਉਹਦੇ ਹਲਕੇ ਤੋਂ ਬਾਹਰ ਆ। ਪਰ ਸਾਡਾ ਜਿਹੜਾ ਪਿਛਲਾ ਪਿਛੋਕੜ, ਸਾਡੇ ਜਿੰਨੇ ਚਾਚੇ, ਤਾਏ, ਭੂਆ, ਫੁੱਫੇ, ਉਹ ਸਾਰੇ ਹੀ ਖਡੂਰ ਸਾਹਿਬ ਹਲਕੇ ਦੇ ਵਿੱਚ ਆਉਂਦੇ ਨੇ, ਤੇ ਅਸੀਂ ਆਪਣੇ ਜਿਹੜੇ ਸਾਡੇ ਰਿਸ਼ਤੇਦਾਰ ਭੈਣ ਭਾਈ ਨੇ ਉਹਨਾਂ ਨੂੰ ਤੇ ਅਸੀਂ ਕਵਾਂਗੇ ਹੀ ਕਿ ਵੋਟਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਨੂੰ ਪਾਇਓ। ਤੇ ਦੂਸਰੀ ਗੱਲ ਹੈ ਜਿਹੜੇ ਹੋਰ ਵੀ ਜਾ ਕੇ ਅਸੀਂ ਨਗਰਾਂ ਦੇ ਵਿੱਚ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਅੱਜ ਸਾਨੂੰ ਲੋੜ ਜੇ, ਕਿਉਂਕਿ ਪਿਛਲੀ ਵਾਰੀ ਉਸੇ ਖਡੂਰ ਸਾਹਿਬ ਹਲਕੇ ਤੋਂ ਬੀਬੀ ਖਾਲੜਾ ਜੀ ਖਲੋਤੇ ਸੀ ਤੇ ਬੀਬੀ ਖਾਲੜਾ ਨੂੰ ਹਰਾ ਕੇ ਤੇ ਅਸੀਂ ਆਪਣੇ ਮੂੰਹ ਤੇ ਆਪੇ ਕਾਲਖ ਪੂੰਝੀ ਆ, ਤੇ ਇਸ ਕਾਲਖ ਨੂੰ ਆਪਾਂ ਸਾਫ਼ ਕਰੀਏ ਇਸ ਵਾਰ ਅੰਮ੍ਰਿਤਪਾਲ ਨੂੰ ਜਿਤਾ ਕੇ।
ਤੇ ਜਿਹੜਾ ਆਪਣਾ ਵਿਰਸਾ ਸਿੰਘ ਵਲਟੋਹਾ, ਉਹ ਕਹਿੰਦਾ ਵੀ ਮੈਂ ਕਹਿੰਦਾ ਸਿੱਖ ਪੰਥ ਨੂੰ, ਉਹਦਾ ਕਹਿਣਾ ਸਾਡਾ ਹੈ ਸਿੱਖ ਪੰਥ, ਵੀ ਅਸੀਂ ਸਿੱਖ ਪੰਥ ਨੂੰ ਪਹਿਰੇਦਾਰ ਹਾਂ ਅਸੀਂ, ਐਂ ਜੇ ਉਹ, ਕੀ ਵਿਚਾਰ ਨੇ ਤੁਹਾਡੇ?
ਵੇਖੋ ਵੀਰ ਜੀ, ਮੈਂ ਜਿਹੜੇ ਵਿਰਸਾ ਸਿੰਘ ਵਲਟੋਹਾ ਵਾ, ਮੈਂ ਉਹਨਾਂ ਨੂੰ ਕੋਈ ਗਲਤ ਸ਼ਬਦਾਵਲੀ ਨਹੀਂ ਵਰਤਣੀ ਚਾਹੁੰਦਾ, ਕਿਉਂਕਿ ਪੰਥ ਨੂੰ ਦੇਣ ਤਾਂ ਉਹਨਾਂ ਦੀ ਵੀ ਹੈ ਹੀ ਆ, ਕੋਈ ਘੱਟ ਨਹੀਂ। ਉਹਨਾਂ ਨੇ ਵੀ ਕਈ ਲੰਮਾ ਸਮਾਂ ਜੇਲ੍ਹ ਕੱਟੀ ਆ, ਪੰਥ ਲਈ ਜੇਲ੍ਹ ਕੱਟੀ ਆ, ਪੰਥ ਲਈ ਉਹਨਾਂ ਨੇ ਵੀ ਆਪਣੀ ਜਵਾਨੀ ਲਾਈ ਸੀ ਪੰਥ ਦੇ ਲੇਖੇ। ਚਲੋ ਵੱਖਰੀ ਗੱਲ ਆ ਕਿ ਜਦੋਂ ਹੱਥ ਖੜੇ ਕੀਤੇ ਬਾਹਰ ਆ ਗਏ ਦਰਬਾਰ ਸਾਹਿਬ ਦੇ ਵਿੱਚੋਂ, ਜਾਨਾਂ ਸਾਰਿਆਂ ਨੂੰ ਪਿਆਰੀਆਂ ਹੁੰਦੀਆਂ, ਉਹ ਆ ਗਏ ਨੇ ਜੇਲ੍ਹ ਚੋਂ ਬਾਹਰ, ਸੌਰੀ ਦਰਬਾਰ ਸਾਹਿਬ ਚੋਂ, ਤੇ ਉਹਨਾਂ ਨੇ ਉਸ ਤੋਂ ਬਾਅਦ ਜੇਲ੍ਹ ਵੀ ਕਾਫੀ ਲੰਮਾ ਸਮਾਂ ਕੱਟੀ ਆ। ਤੇ ਪਰ ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਵਿਰਸਾ ਸਿੰਘ ਵਲਟੋਹਾ ਨੂੰ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ ਨਾ, ਤੇ ਇਹ ਵੀ ਜੇ ਆਪਣਾ ਕਾਗਜ਼ ਨਾ ਭਰਦੇ ਅੰਮ੍ਰਿਤਪਾਲ ਦੇ ਵਿਰੁੱਧ, ਤੇ ਜੇ ਕਿਤੇ ਬੈਠ ਜਾਂਦੇ, ਕਹਿੰਦੇ ਵੀ ਚਲੋ ਜੀ ਅਸੀਂ ਇਹ ਸੀਟ ਛੱਡ ਦੇ, ਜੇ ਕਿਤੇ ਹਾਰ ਜਾਣਗੇ ਤੇ ਫੇਰ ਵੀ ਤੇ ਇਹਨਾਂ ਜਰਨਾ, ਤੇ ਜੇ ਹਾਰਨ ਨਾਲੋਂ ਚੰਗਾ ਵਾ ਖੜੀ ਰੁਮਾਲੀ ਲੈ ਜਾਣ, ਆਪਣੀ ਸੀਟ ਛੱਡ ਦੇਣ ਵੀ ਇਹ ਅੰਮ੍ਰਿਤਪਾਲ ਦੇ ਕਰਕੇ ਆਪਣੀ ਸੀਟ ਛੱਡੀ, ਇਹਦੇ ਵਿੱਚ ਉਹਨਾਂ ਦੀ ਸੋਭਾ ਜ਼ਿਆਦਾ ਹੋਊਗੀ। ਜਿੱਦਾਂ ਮੈਂ ਗੱਲ ਕੀਤੀ ਆ ਨਾ ਕਿ ਉਹਨਾਂ ਨੇ ਵੀ ਪੰਥ ਲਈ ਜੇਲ੍ਹ ਕੱਟੀ, ਤੇ ਉਹ ਸਾਰਾ ਕੁਝ ਉਹਨਾਂ ਦੀ ਸੋਭਾ ਹੋਊਗੀ, ਸਾਰਾ ਸੰਸਾਰ ਵਿਰਸਾ ਸਿੰਘ ਵਲਟੋਹੇ ਦਾ ਸੋਭਾ ਕਰੇਗਾ ਕਿ ਵੇਖੋ ਜੀ ਇਹਨੇ ਅੰਮ੍ਰਿਤਪਾਲ ਨੂੰ ਪਹਿਲ ਦੇ ਕੇ ਤੇ ਆਪਣੀ ਸੀਟ ਛੱਡ ਦਿੱਤੀ ਹੈ। ਜੇ ਧਾਰਾਂ ਤੇ ਸੰਸਾਰ ਤੇ ਹੁੰਦੀਆਂ ਰਹਿੰਦੀਆਂ, ਤੇ ਪਰ ਜਿੱਥੇ ਸੱਚ ਖੜਾ ਹੋਵੇ, ਜਿੱਥੇ ਸੰਗਤ ਇੱਕ ਬੰਨੇ ਹੋਵੇ, ਉੱਥੇ ਪਾਸਾ ਕਰ ਲੈਣਾ ਚਾਹੀਦਾ ਵੀ ਆ ਵਿਰਸਾ ਸਿੰਘ ਵਲਟੋਹੇ ਨੂੰ।
ਤੇ ਬਾਕੀ ਅਸੀਂ ਵੀ ਗਏ ਸੀਗੇ ਇਲਾਕੇ ਦੇ ਵਿੱਚ, ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ, ਸਾਰਾ ਮਾਹੌਲ ਭਾਈ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਤੇ ਤੁਸੀਂ ਸਮੁੱਚੀ ਜਗਤ ਨੂੰ ਅਪੀਲ ਕਰ ਦਿਓ, ਤੁਸੀਂ ਕੀ ਅਪੀਲ ਕਰਦੇ ਹੋ?
ਜੀ ਮੈਂ ਨਾ ਵੇਖਿਆ ਵਾ, ਵੈਸੇ ਤੇ ਕੁਝ ਕਹਿਣ ਦੀ ਲੋੜ ਨਹੀਂ ਆ, ਸੰਗਤ ਆਪ ਮੁਹਾਰੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜ ਰਹੀ ਆ ਤੇ ਪਿੰਡਾਂ ਦੇ ਪਿੰਡ ਪ੍ਰਣ ਕਰ ਰਹੇ ਨੇ ਕਿ ਅਸੀਂ ਆਪਣੀ ਵੋਟ ਜਿਹੜੀ ਇਸ ਵਾਰ ਬਿਲਕੁਲ ਨਿਰਪੱਖ ਜਿਹੜੀ ਆ ਅੰਮ੍ਰਿਤਪਾਲ ਨੂੰ ਪਾਉਣੀ ਆ। ਕਹਿਣ ਦੀ ਲੋੜ ਨਹੀਂ, ਪਰ ਫਿਰ ਵੀ ਮੈਂ ਸੰਗਤ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਪੂਰਾ ਖਡੂਰ ਸਾਹਿਬ ਹਲਕਾ ਜਿੱਥੋਂ ਜਿੱਥੋਂ ਤੱਕ ਵੀ ਵੋਟਾਂ ਜਿਹੜੀਆਂ ਪੈਣੀਆਂ ਨੇ, ਤੇ ਇਸ ਵਾਰ ਇਹ ਹੋ ਜਾਵੇ ਕਿ ਬਾਕੀ ਡੱਬੇ ਸਾਰੇ ਖਾਲੀ ਹੋਣ ਤੇ ਅੰਮ੍ਰਿਤਪਾਲ ਦੀ ਜਿਹੜੀ ਆ, ਜਿੱਦਾਂ ਆਪਾਂ ਕਹਿ ਲਈਏ ਕਿ ਸਾਰੀ ਨਿਰਪੱਖ ਵੋਟ ਜਿਹੜੀ ਆ ਅੰਮ੍ਰਿਤਪਾਲ ਨੂੰ ਪੈ ਜਾਣੀ ਚਾਹੀਦੀ। ਸਾਰੀ ਸਿੱਖ ਜਗਤ ਨੂੰ ਅਪੀਲ ਕਰਦਾ ਵਾਂ, ਜਿਹੜੇ ਨਹੀਂ ਵੀ ਆ ਖਡੂਰ ਸਾਹਿਬ ਹਲਕੇ 'ਚ, ਉਹ ਵੀ ਜਾ ਕਰਕੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਵਾਸੀਆਂ ਨੂੰ ਇਹ ਪ੍ਰੇਰਿਤ ਕਰਕੇ ਤੇ ਵੋਟਾਂ ਅੰਮ੍ਰਿਤਪਾਲ ਸਿੰਘ ਨੂੰ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਛਵੀ ਆ ਉਹ ਹੁਣ ਪੂਰੇ ਇੱਥੇ ਸਾਰੇ ਬਣੀ ਹੋਈ ਹੈ। ਹਰ ਇੱਕ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਖੜਾ ਹੈ ਕਿ ਅਸੀਂ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਜਿਤਾਉਣਾ ਹੈ। ਤੁਹਾਨੂੰ ਇਸੇ ਤਰ੍ਹਾਂ ਹੋਰ ਵੀ Video ਦੇ ਵਿੱਚ ਦਿਖਾਉਂਦਾ ਰਹਾਂਗੇ, ਜੁੜੇ ਰਹੋ ਸਾਡੇ ਨਾਲ। ਧੰਨਵਾਦ।